ਬੀਤੇ ਦਿਨ ਉੱਤਰ ਪੂਰਬੀ ਨੇਪਾਲ 'ਚ ਯਾਲੁੰਗ ਰੀ ਨਾਮਕ ਇੱਕ ਚੋਟੀ ਉੱਤੇ ਇੱਕ ਬਰਫ਼ ਦਾ ਟੁਕੜਾ ਡਿੱਗਣ ਕਾਰਨ ਸੱਤ ਲੋਕਾਂ ਦੀ ਮੌਤ ਹੋ ਗਈ ਹੈ ਤੇ ਚਾਰ ਜ਼ਖਮੀ ਹੋਏ ਨੇ। ਇਹ ਹਾਦਸਾ ਪੰਜ ਹਜ਼ਾਰ ਛੇ ਸੌ ਤੀਹ ਮੀਟਰ ਉੱਚੀ ਚੋਟੀ ਦੇ ਬੇਸ ਕੈਂਪ ਉੱਤੇ ਆਈਸਬਰਗ ਡਿੱਗਣ ਕਾਰਨ ਵਾਪਰਿਆ। ਉੱਥੇ ਹੀ ਹਾਦਸੇ ਤੋਂ ਬਾਅਦ ਚਾਰ ਲੋਕ ਲਾਪਤਾ ਹੋ ਗਏ ਨੇ। ਦੋ ਦੋਲਖਾ ਜ਼ਿਲ੍ਹੇ ਦੇ ਪੁਲਿਸ ਅਨੁਸਾਰ ਮ੍ਰਿਤਕਾਂ 'ਚ ਤਿੰਨ ਅਮਰੀਕੀ, ਇੱਕ ਕੈਨੇਡੀਅਨ, ਇੱਕ ਇਤਾਲਵੀ ਤੇ ਦੋ ਨੇਪਾਲੀ ਨਾਗਰਿਕ ਸ਼ਾਮਲ ਨੇ। ਪੁਲਿਸ ਦੀ ਬਚਾਅ ਟੀਮਾਂ ਅਜੇ ਵੀ ਲਾਪਤਾ ਲੋਕਾਂ ਦੀ ਭਾਲ ਕਰ ਰਹੀਆਂ ਨੇ। ਨੇਪਾਲੀ ਵੈਬਸਾਈਟ ਹਿਮਾਲਿਆ ਟਾਈਮਸ ਦੇ ਅਨੁਸਾਰ ਇਹ ਹਾਦਸਾ ਸਵੇਰੇ ਨੌਂ ਵਜੇ ਦੇ ਕਰੀਬ ਵਾਪਰਿਆ। ਪੰਦਰਾਂ ਲੋਕਾਂ ਦੀ ਇੱਕ ਟੀਮ ਗੋਰੀ ਸ਼ੰਕਰ ਤੇ ਯਾਲੁੰਗ ਰੀ ਵੱਲ ਜਾ ਰਹੀ ਸੀ, ਜਦੋਂ ਬੇਸ ਕੈਂਪ ਦੇ ਨੇੜੇ ਉਹਨਾਂ ਉੱਤੇ ਬਰਫ਼ ਦੇ ਟੁਕੜੇ ਡਿੱਗੇ। ਸਥਾਨਕ ਵਾਰਡ ਚੇਅਰਮੈਨ ਨੇ ਕਿਹਾ ਕਿ ਅਧਿਕਾਰੀਆਂ ਨੂੰ ਸਵੇਰ ਤੋਂ ਹੀ ਸਥਿਤੀ ਪ੍ਰਤੀ ਸੁਚੇਤ ਕਰ ਦਿੱਤਾ ਗਿਆ ਸੀ, ਪਰ ਬਚਾਅ ਕਾਰਜ ਦੇਰ ਨਾਲ ਸ਼ੁਰੂ ਹੋਇਆ। ਉਹਨਾਂ ਅੱਗੇ ਕਿਹਾ ਕਿ ਰੋਲਵਾਲਿੰਗ ਖੇਤਰ ਇੱਕ ਪਾਬੰਦੀਸ਼ੁਦਾ ਖੇਤਰ ਹੋਣ ਕਾਰਨ ਹੈਲੀਕਾਪਟਰਾਂ ਨੂੰ ਉਡਾਨ ਦੀ ਇਜਾਜ਼ਤ ਪ੍ਰਾਪਤ ਕਰਨ 'ਚ ਥੋੜ੍ਹੀ ਦੇਰੀ ਹੋਈ, ਜਿਸ ਨਾਲ ਬਚਾਅ ਕਾਰਜ ਹੋਰ ਵੀ ਹੌਲੀ ਹੋ ਗਿਆ। ਪੁਲਿਸ ਦੇ ਅਨੁਸਾਰ ਨੇਪਾਲ ਫੌਜ, ਨੇਪਾਲ ਪੁਲਿਸ ਤੇ ਹਥਿਆਰਬੰਦ ਪੁਲਿਸ ਬਲ ਨੂੰ ਖੋਜ ਤੇ ਬਚਾਅ ਕਾਰਜ ਲਈ ਤੈਨਾਤ ਕੀਤਾ ਗਿਆ। ਉੱਥੇ ਹੀ ਇੱਕ ਹੈਲੀਕਾਪਟਰ ਵੀ ਭੇਜਿਆ ਗਿਆ ਸੀ, ਪਰ ਖਰਾਬ ਮੌਸਮ ਕਾਰਨ ਇਹ ਹਾਦਸੇ ਵਾਲੇ ਥਾਂ ਉੱਤੇ ਨਹੀਂ ਪਹੁੰਚ ਸਕਿਆ। ਤੁਹਾਨੂੰ ਦੱਸ ਦਈਏ ਕਿ ਯਾਲਿੰਗਰੀ ਨੇਪਾਲ ਚੀਨ ਸਰਹੱਦ ਦੇ ਨੇੜੇ ਸਥਿਤ ਹੈ। ਇਸ ਖੇਤਰ ਨੂੰ ਘੱਟ ਭੀੜ ਭੜੱਕੇ ਵਾਲਾ ਤੇ ਤਕਨੀਕੀ ਤੌਰ ਉੱਤੇ ਚੁਣੌਤੀਪੂਰਨ ਟਰੈਕਿੰਗ ਜ਼ੋਨ ਮੰਨਿਆ ਜਾਂਦਾ ਹੈ। ਵਿਦੇਸ਼ੀ ਯਾਤਰੀਆਂ ਨੂੰ ਇਸ ਖੇਤਰ 'ਚ ਟਰੈਕਿੰਗ ਕਰਨ ਲਈ ਇੱਕ ਵਿਸ਼ੇਸ਼ ਪਰਮਿਟ ਦੀ ਲੋੜ ਹੁੰਦੀ ਹੈ। ਯਾਲੁੰਗਰੀ ਦਾ ਖੇਤਰ ਬਰਫ਼ਬਾਰੀ ਦਾ ਸ਼ਿਕਾਰ ਹੈ, ਭਾਵ ਇੱਥੇ ਪਹਿਲਾਂ ਵੀ ਬਰਫ਼ਬਾਰੀ ਹੁੰਦੀ ਹੀ ਰਹਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਉੱਨੀ 'ਚ ਫਰਾਂਸੀਸੀ ਪਰਬਤਾਰੋਹੀਆਂ ਦੀ ਇੱਕ ਟੀਮ ਉਸੇ ਖੇਤਰ 'ਚ ਫਸ ਗਈ ਸੀ, ਜਦੋਂ ਕਿ ਦੋ ਹਜ਼ਾਰ ਪੰਦਰਾਂ ਦੇ ਭੂਚਾਲ ਤੋਂ ਬਾਅਦ ਇਸ ਰਸਤੇ ਉੱਤੇ ਕਈ ਪਰਬਤਾਰੋਹੀ ਮਾਰੇ ਗਏ ਸਨ।